ਗੋਲੀਆਂ ਦਾ ਸ਼ਿਕਾਰ। ਅੱਜ ਗੈਂਗਸਟਰਸ ਪੰਜਾਬ 'ਚ ਕੋਈ ਨੋਨ ਚੀਜ਼ ਹੀ ਨਹੀਂ ਸੀ। ਅੱਜ ਭਾਵੇਂ ਕੈਨੇਡਾ ਦੇਖੋ, ਕੱਲ੍ਹ ਰਾਤ ਹੀ ਅਮਰੀਕਾ ਨੇ ਤੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ ਕਿੰਨੇ ਬੰਦੇ ਗ੍ਰਿਫਤਾਰ ਕੀਤੇ। ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ 'ਚ ਚੱਲਦੇ। ਮੈਂ ਪੁੱਛਣਾ ਚਾਹੁੰਦਾ, ਮੈਂ ਇਹੀ ਗੱਲ ਅੱਜ ਮੰਗ ਭਗਵੰਤ ਮਾਨ ਕੋਲੋਂ ਕੀਤੀ ਹੈ, ਭਗਵੰਤ ਮਾਨ ਜੀ, ਜੇ ਰਾਜ ਕਰਨ ਦੇ ਕਾਬਿਲ ਹੈ ਤੇ ਫਿਰ ਰਾਜ ਤੋਂ ਬਾਹਰ ਹੋਵੋ, ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦਵਾ? ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ, ਕਿਸੇ ਦਾ ਜਾਇਦਾਦ ਮਹਿਫੂਜ਼, ਕਿਸੇ ਦੇ ਬੱਚੇ ਮਹਿਫੂਜ਼। ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਡਰੱਗਸ ਦੇ ਉੱਤੋਂ, ਨਸ਼ਿਆਂ ਤੋਂ ਆਪਣੇ ਨੌਜਵਾਨ ਬੱਚੇ ਆਪਣੇ ਘਰ ਵਿੱਚ ਆਪਣੇ ਮਾਂ-ਬਾਪ ਬਜ਼ੁਰਗਾਂ ਨੂੰ ਛੱਡ ਕੇ ਅਖੀਰਲੀ ਉਮਰ ਬਾਹਰਲੇ ਮੁਲਕਾਂ ਜਾ ਰਹੇ। ਬਾਹਰ ਵੀ ਜਿਹਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਲਿਆ, ਉਹਨੂੰ ਵੀ ਫਿਰੌਤੀ ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆ। ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ, ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏਗਾ। ਸੈਂਟਰ ਦੀ ਸਰਕਾਰ ਨਾਲ ਗੱਲ ਕਰੋ, ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਬੀਜੇਪੀ ਦੀ ਜੇਲ੍ਹ 'ਚ। ਜੇ ਬੀਜੇਪੀ ਦੀ ਜੇਲ੍ਹ 'ਚ ਤੇ ਭਗਵੰਤ ਮਾਨ, ਤੂੰ ਕਿੰਨੀ ਵਾਰ ਹੋਮ ਮਿਨਿਸਟਰ ਨੂੰ ਜਾ ਕੇ ਦਿੱਲੀ ਮਿਲਿਆ? ਤੂੰ ਉੱਥੇ ਫਲੋਰ ਆਫ the house 'ਚ ਡਿਸਕਸ਼ਨ ਕਰਾ, ਅਸੀਂ ਦੱਸੀਏ ਹਾਲਾਤ ਕੀ ਨੇ ਪੰਜਾਬ ਦੇ। ਬਟ ਇਹਦੇ ਵਿੱਚ ਮੈਨੂੰ ਪਤਾ ਹੈ, ਇਹਦੇ ਵਿੱਚ ਜਾਨ ਹੈ ਨਹੀਂ ਇਸ ਗੱਲ ਦਾ ਜਵਾਬ ਦੇਣ ਦੀ। ਇਹ ਸਰਕਾਰ ਭੱਜ ਰਹੀ ਹੈ ਜਵਾਬ ਦੇਣ ਤੋਂ, ਉਹ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬਹੁਤਾ ਪੰਜਾਬ ਨਾਲ ਸਰੋਕਾਰ ਹੈ। ਸੋ ਕੱਲ੍ਹ ਮੈਨੂੰ ਆਸ ਹੈ ਕਿ ਇੱਕ ਤੇ ਲਾਅ ਐਂਡ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ। ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ, ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ ਨੂੰ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ 'ਚ ਦੇਣਾ ਚਾਹੁੰਦੇ ਸੀ, ਹੁਣ ਇਹ ਕੇਜਰੀਵਾਲ ਐਂਡ ਕੋ ਪੰਜਾਬ ਦੀ ਚਾਲੀ ਹਜ਼ਾਰ ਫਰਟਾਈਲ ਜ਼ਮੀਨ ਜਿਹੜੀ ਹੈ, ਇਹ ਵੱਡੇ ਮਲਟੀਨੈਸ਼ਨਲਸ ਨੂੰ, ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ ਚਾਲੀ ਤੋਂ ਪੰਜਾਹ ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ। ਤੋ ਇਹ ਅਸੀਂ ਹੋਣ ਨਹੀਂ ਦੇਵਾਂਗੇ। ਸੋ ਇਹ ਦੋ ਇਸ਼ੂਜ਼ ਨੇ। ਸਾਡੀ ਦੋ ਦਿਨ ਬਹਿਸ ਇਹਨਾਂ ਮੰਨੀ ਹੈ, ਹੁਣ ਕੱਲ੍ਹ ਕੀ ਹੋਏਗਾ ਤੁਹਾਨੂੰ ਸਵੇਰੇ ਪਤਾ ਲੱਗ ਜਾਏਗਾ। ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੇ ਹੈਗੀ ਦਰੁਸਤ ਹੈਗੀ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਲੇਕਿਨ ਆਏ ਦਿਨ ਜਿਹੜਾ ਹੈਗਾ ਪੰਜਾਬ ਦੇ ਹਾਲਾਤ ਮਾੜੇ ਹੋ ਰਹੇ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਕਤਲ ਹੋ ਰਹੇ ਤੇ ਕਿਤੇ ਫਿਰੌਤੀਆਂ ਵਾਸਤੇ ਜਿਹੜੇ ਪੈਸੇ।
ਕਾਨੂੰਨ ਵਿਵਸਥਾ ਕੱਲੀ ਭਗਵੰਤ ਮਾਨ ਤੇ ਉਹਦੇ ਟੱਬਰ ਵਾਸਤੇ ਹੀ ਠੀਕ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਤੁਹਾਡਾ ਅਬੋਹਰ ਦਾ ਏਰੀਆ ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ, ਟੋਟਲ ਫਾਜ਼ਿਲਕਾ ਦੇ ਵਿੱਚ ਵੀਹ ਪੱਚੀ ਲੱਖ ਆਦਮੀ ਰਹਿੰਦੇ ਨੇ। ਪੁਲਿਸ ਡਿਸਟ੍ਰਿਕਟ ਸਾਰੇ ਜਿਹਦੇ ਚ ਅਬੋਹਰ ਵੀ ਆਉਂਦਾ, ਛੋਟੇ ਛੋਟੇ ਹੋਰ ਬਹੁਤ ਸਾਰੇ ਸ਼ਹਿਰ ਆਉਂਦੇ ਨੇ, ਤਕਰੀਬਨ ਅਠਾਰਾਂ ਤੋਂ ਵੀਹ ਲੱਖ ਲੋਕਾਂ ਦੀ ਆਬਾਦੀ ਹੈ ਤੇ ਟੋਟਲ ਬੰਦੇ ਜਿਹੜੀ ਡਿਪਲੋਇਮੈਂਟ ਹੈ ਜ਼ਿਲ੍ਹੇ ਦੇ ਵਿੱਚ ਬਾਰਾਂ ਸੌ ਬੰਦੇ ਤੇ ਭਗਵੰਤ ਦੇ ਚਾਰ ਮੈਂਬਰ ਨੇ ਘਰ 'ਚ, ਚਾਰ, ਤੇ ਗਿਆਰਾਂ ਸੌ ਬੰਦੇ ਕੱਲੇ ਭਗਵੰਤ ਨੂੰ ਸੇਫਗਾਰਡ ਕਰਨ ਵਾਸਤੇ ਤੇ ਪਰਿਵਾਰ ਨੂੰ ਬਚਾਉਣ ਵਾਸਤੇ, ਸੇਫਟੀ ਦੇਣ ਵਾਸਤੇ ਗਿਆਰਾਂ ਸੌ ਬੰਦਾ ਤੇ ਵੀਹ ਲੱਖ ਬੰਦਿਆਂ ਨੂੰ ਸੇਫਗਾਰਡ ਕਰਨ ਵਾਸਤੇ ਬਾਰਾਂ ਸੌ ਬੰਦਾ। ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਰਿਹਾ। ਇਹਨਾਂ ਵਾਸਤੇ ਬਿਲਕੁਲ ਠੀਕ ਹੈ, ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਨੇ।
ਬਾਜਵਾ ਸਾਹਿਬ, ਇੱਕ ਜਿਹੜੀ ਪੰਜਾਬ ਦੀ ਇੰਡਸਟਰੀ ਐਸੋਸੀਏਸ਼ਨ ਦੀ ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੀ ਹੈ,
ਦੇਖੋ, ਮੇਰੀ ਬੇਨਤੀ ਆ, ਜੇ ਅਰੋੜਾ ਸਾਹਿਬ ਅੰਦਰ ਐਮਐਲਏ ਬਣੇ ਨੇ ਲੁਧਿਆਣੇ, ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਦਿੱਤਾ। ਇਹਨਾਂ ਨੂੰ ਅਜੇ ਬਣਿਆ ਨੂੰ ਹਫਤਾ ਦਸ ਦਿਨ ਹੋਏ। ਉਸੇ ਸ਼ਹਿਰ ਦੇ ਵਿੱਚੋਂ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਮੱਧ ਪ੍ਰਦੇਸ਼ ਤੋਂ ਆਂਦਾ ਇੱਥੇ। ਸਾਢੇ ਪੰਦਰਾਂ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ, ਇੰਡਸਟਰੀਲਿਸਟਾਂ ਕੋਲ ਮੱਧ ਪ੍ਰਦੇਸ਼ ਲੈ ਕੇ ਜਾਂਦਾ। ਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ, ਕਹਿੰਦੇ ਐਕਸਟੈਂਸ਼ਨ ਕਰ ਰਹੇ ਨੇ ਕਾਰੋਬਾਰ। ਤੇ ਮੈਂ ਭਗਵੰਤ ਨੂੰ ਕਿਹਾ ਸੀ ਕਿ ਮੈਨੂੰ ਇੱਕ ਇੰਡਸਟਰੀਲਿਸਟ ਦਾ ਨਾਂ ਦੇ ਦੇ ਜਿਹੜਾ ਬਾਹਰਲੇ ਸੂਬਿਆਂ 'ਚ ਜਿਹਦੀ ਇੰਡਸਟਰੀ ਚੱਲ ਰਹੀ ਹੈ, ਜਿਹੜਾ ਆਪਣਾ ਕਾਰੋਬਾਰ ਵਧਾਉਣ ਵਾਸਤੇ ਪੰਜਾਬ 'ਚ ਆਇਆ। ਪੰਜਾਬ ਦਾ ਕਾਰੋਬਾਰ ਵਧਾਉਣ 'ਚ ਪੰਜਾਬ 'ਚ ਪੈਸੇ ਲੱਗਣੇ ਚਾਹੀਦੇ, ਜਿਹੜੇ ਬਾਹਰ ਜਾ ਰਹੇ ਨੇ ਉਹਦਾ ਮਤਲਬ ਸਿੱਧੇ ਤੌਰ ਤੇ ਇਹ ਫੇਲਡ ਸਰਕਾਰ। ਮੈਂ ਅੰਦਰ ਵੀ ਕਿਹਾ, ਫੇਲਡ ਸਰਕਾਰ ਹੈ। ਚੁਟਕਲੇ ਸੁਣਾਣੇ ਆਉਂਦੇ, ਚੁਟਕਲਿਆਂ ਤੋਂ ਆਵਾ- ਇਲਾਵਾ ਇਹ ਸਰਕਾਰ ਦੇ ਕੋਲ ਕੁਝ ਨਹੀਂ। ਟੋਟਲ ਫੇਲਡ ਮੁੱਖ ਮੰਤਰੀ। ਐਂਡ ਇਸ ਟਾਈਮ ਬਦਕਿਸਮਤੀ ਵੇਖੋ ਕਿਹੋ ਜੀ, ਇਹਦੀਆਂ ਬਾਹਾਂ ਤੇ ਲੱਤਾਂ ਕੇਜਰੀਵਾਲ ਨੇ ਬੰਨ੍ਹ। ਇਹਦੇ ਕੋਈ ਇਹਦੇ ਹੱਥ ਵੱਸ 'ਚ ਨਹੀਂ। ਕੱਲਾ ਇਹਨੂੰ ਇੱਕ ਚੀਫ ਮਿਨਿਸਟਰੀ ਵਾਸਤੇ ਇਹਨੇ ਪੰਜਾਬ ਨੂੰ ਨਿਲਾਮ ਕਰ ਦਿੱਤਾ। ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਛਿੱਕੇ ਟੰਗ ਦਿੱਤੇ। ਤੋ ਇਸ ਗੱਲ ਕਾਰਨ ਸਾਨੂੰ ਇਹਨਾਂ ਤੋਂ ਕੋਈ ਐਕਸਪੈਕਟ ਐਕਸਪੈਕਟੇਸ਼ਨਸ ਹੋਣੀਆਂ ਨਹੀਂ ਚਾਹੀਦੀਆਂ। ਪੰਜਾਬ ਤੇ ਪੰਜਾਬੀਆਂ ਨੂੰ ਪਤਾ ਕਿਹੜੀ ਜਮਾਤ ਇਹੋ ਜਿਹੀ ਜਿਹਨੇ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਇੱਕ ਵਾਰ ਫੇਰ ਸ਼ੁਰੂ ਕਰਾਏ।